ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਨਿਊ ਵਲੋਗ ਵਿੱਚ ਆਪ ਸਭ ਜੀ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਗੁਰਦੁਆਰਾ ਸਾਹਿਬ ਬਾਬਾ ਬਕਾਲਾ ਸਾਹਿਬ ਦੇ ਦਰਸ਼ਨ ਕਰਾਂਗੇ। ਇਹ ਗੁਰਦੁਆਰਾ ਸਾਹਿਬ ਬਟਾਲਾ ਰੋਡ ਤੇ ਸਥਿਤ ਹੈ। ਵਾਹਿਗੁਰੂ ਜੀ। ਹੁਣ ਅਸੀਂ ਅੱਗੇ ਜਾਵਾਂਗੇ ਦਰਸ਼ਨ ਕਰਨ, ਮੱਥਾ ਟੇਕਣ ਦੇ ਲਈ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜੀ। ਇੱਥੋਂ ਅਸੀਂ ਪਿਆਰੀ ਸਾਧ ਸੰਗਤ ਜੀ ਪ੍ਰਸ਼ਾਦ ਲੈਂਦੇ ਹਾਂ, ਦੇਗ ਕਰਵਾਉਂਦੇ ਪ੍ਰਸ਼ਾਦ ਦੀ। ਇਹ ਕੜਾਹ ਪ੍ਰਸ਼ਾਦ ਦੀ ਦੇਗ ਇੱਥੋਂ ਪ੍ਰਾਪਤ ਕਰਦੇ ਆਪਾਂ, ਇੱਥੋਂ ਪਰਚੀਆਂ ਲੈਂਦੇ ਹਾਂ। ਫਿਰ ਅਸੀਂ ਇੱਥੇ ਜਾ ਕੇ ਭੋਗ ਲਵਾਉਂਦੇ ਹਾਂ ਪ੍ਰਸ਼ਾਦ ਨੂੰ। ਤੇ ਫਿਰ ਇਹ ਦਰਸ਼ਨ ਕਰਦੇ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਮੇਨ ਗੇਟ ਤੋਂ। ਵਾਹਿਗੁਰੂ ਜੀ।
ਇਹ ਆ ਪਰਲੋਕ ਗਮਨ ਮਾਤਾ ਗੰਗਾ ਦਾ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਤਪ ਸਥਾਨ ਆ ਸ਼੍ਰੀ ਭੋਰਾ ਸਾਹਿਬ। ਹੁਣ ਅਸੀਂ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਨ ਜਾਵਾਂਗੇ।
satnamwaheguru satnamwaheguru. ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਭੋਰਾ ਸਾਹਿਬ ਜੀ ਤੋਂ ਮੱਥਾ ਟੇਕ ਕੇ ਬਾਹਰ ਆ ਗਏ ਹਾਂ। ਜਿੰਨੀ ਵੀਡੀਓ ਬਣੀ ਸੀ ਮੈਂ ਤੁਹਾਨੂੰ ਬਣਾ ਕੇ ਦੱਸ ਦਿੱਤੀ ਆ, ਕਿਉਂਕਿ ਬਹੁਤ ਜ਼ਿਆਦਾ ਸੰਗਤ ਸੀ। ਤੇ ਇਹ ਇਤਿਹਾਸ ਆ ਭੋਰਾ ਸਾਹਿਬ ਜੀ ਦਾ। ਇੱਧਰੋਂ ਅਸੀਂ ਮੱਥਾ ਟੇਕਣ ਗਏ ਸੀ ਭੋਰਾ ਸਾਹਿਬ, ਤੇ ਹੁਣ ਅਸੀਂ ਇੱਥੋਂ ਪ੍ਰਸ਼ਾਦ ਲਵਾਂਗੇ, ਫਿਰ ਅਸੀਂ ਵਾਪਸ ਜਾਵਾਂਗੇ ਪ੍ਰਸ਼ਾਦ ਲੈ ਕੇ। ਅੱਜ ਸੰਗਰਾਂਦ ਕਰਕੇ ਸੰਗਤ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਮੇਰੇ ਕੋਲ ਭੋਰਾ ਸਾਹਿਬ ਜੀ ਦੇ ਅੰਦਰੋਂ ਵੀਡੀਓ ਨਹੀਂ ਬਣੀ। ਹੁਣ ਅਸੀਂ ਇੱਥੋਂ ਪ੍ਰਸ਼ਾਦ ਦੀ ਦੇਗ ਲਵਾਂਗੇ। ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਜੀ ਦਾ, ਇਹ ਗੁਰਦੁਆਰਾ ਸਾਹਿਬ। ਇਹ ਜਿਹੜਾ ਮੈਂ ਸੰਖੇਪ ਇਤਿਹਾਸ ਆ, ਇਹ ਤੋਂ ਮੈਂ ਤੁਹਾਨੂੰ ਦਿਖਾਉਂਦੀ ਆ, ਵੀਡੀਓ ਬਣਾ ਕੇ ਇਹਦੀ ਵੀ ਸੰਖੇਪ ਇਤਿਹਾਸ ਦੀ। ਇਹ ਸੰਖੇਪ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ। ਸੰਖੇਪ ਇਤਿਹਾਸ ਆ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਇਹ ਉਹ ਮਹਾਨ ਅਸਥਾਨ ਹੈ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਭਾਈ ਗੁਰਦਿੱਤਾ ਜੀ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗੁਰਗੱਦੀ ਤਿਲਕ ਲਗਾਇਆ ਗਿਆ ਸੀ। ਗੁਰਦੁਆਰਾ ਸ੍ਰੀ ਭੋਰਾ ਸਾਹਿਬ, ਭੋਰਾ ਸਾਹਿਬ ਜੀ ਦੇ ਦਰਸ਼ਨ ਅਸੀਂ ਤੁਹਾਨੂੰ ਕਰਵਾਏ ਸੀਗੇ। ਇਹਦਾ ਇਤਿਹਾਸ, ਇਸ ਸਥਾਨ ਉੱਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ ਸੀ। ਇਸ ਸਥਾਨ ਤੋਂ ਗੁਰੂ ਸਾਹਿਬ ਜੀ ਨੇ ਭਾਈ ਮੱਖਣ ਸ਼ਾਹ ਜੀ ਨੂੰ ਲਬਾਣਾ ਦਾ ਡੁੱਬਦਾ ਬੇੜਾ ਪਾਰ ਲੰਘਾਇਆ। ਇੱਥੇ ਹੀ ਭਾਈ ਮੱਖਣ ਸ਼ਾਹ ਜੀ ਨੇ ਸਾਚਾ ਗੁਰੂ ਲਾਧਾਰੇ ਦਾ ਹੋਕਾ ਦੇ ਕੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕੀਤਾ। ਹੁਣ ਸ਼੍ਰੀ ਭੋਰਾ ਸਾਹਿਬ ਉੱਪਰ ਨੌ ਮੰਜ਼ਿਲ ਇਮਾਰਤ ਸ਼ੋਭਿਤ ਹੈ। ਫੇਰ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਮੰਜੀ ਸਾਹਿਬ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਾਤੇ ਸੀਗੇ ਤੇ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਾਏ ਸੀ ਵਲੋਗ ਵਿੱਚ। ਤੁਸੀਂ ਉਹਦਾ ਇਤਿਹਾਸ ਵੀ ਦੇਖ ਸਕਦੇ ਹੋ। ਪਹਿਲੇ ਇਹ ਇਤਿਹਾਸ ਸੀਗਾ। ਹੁਣ ਅਸੀਂ ਮੱਥਾ ਟੇਕ ਲਿਆ ਆ, ਕੜਾਹ ਪ੍ਰਸ਼ਾਦ ਦੀ ਦੇਗ ਅਸੀਂ ਛਕ ਲਈ ਆ, ਹੁਣ ਅਸੀਂ ਬਾਹਰ ਜਾਵਾਂਗੇ। ਉੱਥੇ ਮੈਂ ਤੁਹਾਨੂੰ ਜੋੜਾ ਘਰ ਤੇ ਲੰਗਰ ਹਾਲ ਦੇ ਦਰਸ਼ਨ ਕਰਾਵਾਂਗੀ। ਪਹਿਲੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਲੰਗਰ ਹਾਲ ਸੀਗਾ ਨਾ, ਉਹ ਇੱਥੇ ਸਾਹਮਣੇ ਸੀਗਾ ਗੁਰਦੁਆਰਾ ਸਾਹਿਬ ਜੀ ਦੇ ਅੰਦਰ, ਤੇ ਹੁਣ ਜਿਹੜਾ ਨਵਾਂ ਲੰਗਰ ਹਾਲ ਬਣ ਗਿਆ ਬਾਹਰ, ਉਹਦੇ ਦਰਸ਼ਨ ਕਰਾਉਣੇ।
ਗੱਲਾਂ ਦੀ ਸਾਰੀ
ਓ ਬਲ ਬਲ ਜਾਵਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਆ ਹੈਗਾ ਜੋੜਾ ਘਰ ਤੇ ਗਠਰੀ ਘਰ, ਗਠਰੀ ਘਰ ਤੇ ਜੋੜਾ।
ਇਹ ਨਵਾਂ ਲੰਗਰ ਹਾਲ।
ਹਾਂਜੀ, ਨਵਾਂ ਦਾ
ਉਹ ਪਰਾਂ ਮੁੜ ਕੇ ਉਹ ਵਿਖਾ ਦੀ।
ਜੋੜਾ ਘਰ ਹੋ ਕੇ ਅਸੀਂ ਜੋੜਾ ਲੈ ਕੇ ਹੁਣ ਅਸੀਂ ਆ ਗਏ ਗੁਰੂ ਪਿਆਰੀ ਸਾਧ ਸੰਗਤ ਜੀ ਲੰਗਰ ਹਾਲ। ਇਹ ਨਵਾਂ ਲੰਗਰ ਹਾਲ ਬਣਿਆ ਗੁਰੂ ਵਾਹਿਗੁਰੂ। ਇਹ ਗੁਰੂ ਕਾ ਲੰਗਰ ਨਵਾਂ ਲੰਗਰ ਹਾਲ ਬਣਿਆ। ਵਾਹਿਗੁਰੂ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ। ਇਹ ਅਸੀਂ ਲੰਗਰ ਹਾਲ ਪਹੁੰਚ ਗਏ। ਇਹ ਨਵਾਂ ਲੰਗਰ ਹਾਲ ਬਣਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ। ਲੰਗਰ ਛਕ ਲੈਣ ਲਈ ਇੱਥੋਂ ਹੀ ਬਰਤਨ ਲਵਾਂਗੇ, ਫਿਰ ਅਸੀਂ ਪੰਗਤ 'ਚ ਬਹਿ ਕੇ ਲੰਗਰ ਛਕਾਂਗੇ।
ਇੱਥੇ ਸੇਵਾ ਚੱਲਦੀ ਹੈ। ਇਹ ਆ ਭਾਈ ਲਖਣ ਸ਼ਾਹ ਲੁਬਾਣਾ ਨਿਵਾਸ ਘਰ। ਇਹ ਨਿਵਾਸ ਘਰ ਜਦੋਂ ਅਖੰਡ ਪਾਠ ਸਾਹਿਬ ਰੱਖਦੇ ਇੱਥੇ ਰਹਿੰਦੇ ਹਨਾ ਨਿਵਾਸ ਘਰ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਆਪਾਂ ਮੱਥਾ ਟੇਕ ਲਿਆ ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ। ਇਹ ਤੁਹਾਨੂੰ ਦਿਖਾਇਆ ਸੀਗਾ ਨਿਵਾਸ ਘਰ। ਇੱਥੋਂ ਅਸੀਂ ਹੁਣ ਵਾਪਸ ਜਾਵਾਂਗੇ।
ਇੱਥੇ ਕਿੰਨੀ ਜਗ੍ਹਾ।
ਆਜੋ। ਇਹ ਗੱਡੀ ਹੈ ਪਾਰਕਿੰਗ। ਹਾਂ, ਪਾਰਕਿੰਗ 'ਚ ਆਪਾਂ ਗੱਡੀ ਲਾਈ ਆ, ਹੁਣ ਆਪਾਂ ਵਾਪਸ ਜਾਵਾਂਗੇ। ਤੇ ਇੱਥੇ ਹੀ ਮੈਂ ਆਪਣੇ ਵਲੋਗ the and ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।